ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਕਿਵੇਂ ਹੋ ਜੀ ਤੁਸੀਂ ਸਾਰੇ? ਠੀਕ ਠਾਕ? ਅਸੀਂ ਵੀ ਠੀਕ ਹਾਂ ਜੀ। ਬਾਕੀ ਵਾਹਿਗੁਰੂ ਜੀ ਸਭ ਨੂੰ ਚੜ੍ਹਦੀ ਕਲਾ 'ਚ ਹੀ ਰੱਖਣ ਜੀ। ਅੱਜ ਅਸੀਂ ਜੋ ਪੈਕ ਬਣਾ ਰਹੇ ਹਾਂ, ਬਹੁਤ ਹੀ ਵਧੀਆ ਪੈਕ ਹੈ। ਤੁਹਾਡੇ ਫੇਸ ਦੇ ਉੱਪਰ ਦਾਗ ਧੱਬੇ ਨੇ, ਪਿਗਮੈਂਟੇਸ਼ਨ ਹੈ, ਬਿਲਕੁਲ ਰਿਮੂਵ ਕਰੇਗਾ ਜੀ। ਜੀ ਪਿੰਪਲ ਐਕਣੇ ਦੇ ਨਿਸ਼ਾਨ ਰਹਿ ਗਏ ਨੇ, ਉਸ ਨੂੰ ਵੀ ਠੀਕ ਕਰੇਗਾ। ਬਹੁਤ ਹੀ ਮੈਡੀਸਨ ਕੀਤੀ ਤੁਸੀਂ, ਬਹੁਤ ਕਰੀਮਾਂ ਲਗਾ ਕੇ ਦੇਖ ਲਈਆਂ, ਪਰ ਰਿਜ਼ਲਟ ਕੋਈ ਵੀ ਨਹੀਂ ਮਿਲਿਆ ਤੁਹਾਨੂੰ। ਤੁਸੀਂ ਇਹ ਪੈਕ ਵੀਕ ਦੇ ਵਿੱਚ ਇੱਕ ਵਾਰ ਹੀ ਲਗਾਉਣਾ, ਜ਼ਿਆਦਾ ਨਹੀਂ ਲਗਾਉਣਾ। ਮੈਂ ਤੁਹਾਨੂੰ ਦੱਸਦੀ ਅਸੀਂ ਕਿਸ ਚੀਜ਼ ਦਾ ਪੈਕ ਤਿਆਰ ਕਰ ਰਹੇ ਹਾਂ। ਆਹ ਦੇਖੋ ਜੀ, ਇਹ ਹੈਗੀ ਹੈ ਦਾਲਚੀਨੀ। ਦਾਲਚੀਨੀ ਦਾ ਪਾਊਡਰ ਵੀ ਮਿਲ ਜਾਂਦਾ ਹੈ, ਤੁਸੀਂ ਘਰ ਵਿੱਚ ਵੀ ਇਸ ਨੂੰ ਹੈ ਨਾ, ਇਸ ਦੀ ਸਟਿੱਕ ਜਿਵੇਂ ਮਿਲ ਜਾਂਦੀ ਨੇ, ਉਸ ਨੂੰ ਪੀਸ ਕੇ ਉਹਦਾ ਫਾਈਨ ਪਾਊਡਰ ਤਿਆਰ ਕਰਨਾ। ਇਹ ਫਾਈਨ ਪਾਊਡਰ ਹੈ। ਆਹ ਦੇਖੋ, ਦਾਲਚੀਨੀ ਦਾ ਪਾਊਡਰ ਤਿਆਰ ਕਰ ਲੈਣਾ ਤੁਸੀਂ। ਇਹਨੂੰ ਮੈਂ ਦੱਸਾਂਗੀ, ਤੁਹਾਡੇ ਫੇਸ ਦੇ ਉੱਪਰ ਬਹੁਤ ਡਾਰਕਨੈਸ ਹੈ ਨਾ, ਉਸ ਨੂੰ ਵੀ ਲਾਈਟ ਕਰੇਗਾ, ਸਕਿਨ ਟੋਨ ਨੂੰ ਲਾਈਟ ਕਰੇਗਾ, ਬਰਾਈਟ ਬਣਾਵੇਗਾ ਤੁਹਾਡੀ ਸਕਿਨ ਨੂੰ, ਪਿਗਮੈਂਟੇਸ਼ਨ ਰਿਮੂਵ ਕਰੇਗਾ। ਪਰ ਇਸ ਨੂੰ ਲਗਾਉਣ ਦਾ ਤਰੀਕਾ ਮੈਂ ਤੁਹਾਨੂੰ ਦੱਸਾਂਗੀ ਤੇ ਉਤਾਰਨ ਦਾ ਤਰੀਕਾ ਵੀ ਅਲੱਗ ਹੈ, ਕਿਉਂਕਿ ਅਸੀਂ ਜਿਵੇਂ ਦੂਸਰੇ ਪੈਕ ਲਗਾਉਂਦੇ ਹਾਂ ਨਾ, ਇਸ ਨੂੰ ਉਸ ਤਰ੍ਹਾਂ ਨਹੀਂ ਲਗਾਉਣਾ, ਨਾ ਹੀ ਉਹਦੇ ਵਾਂਗੂ ਉਤਾਰਨਾ ਹੈ। ਇਸ ਨੂੰ ਸਿਨਾਮਨ ਪਾਊਡਰ ਵੀ ਬੋਲਦੇ ਨੇ ਇੰਗਲਿਸ਼ ਵਿੱਚ ਦਾਲਚੀਨੀ ਨੂੰ। ਅਸੀਂ ਤਾਂ ਦਾਲਚੀਨੀ ਹੀ ਬੋਲਦੇ ਹਾਂ, ਜ਼ਿਆਦਾਤਰ ਦਾਲਚੀਨੀ ਹੀ ਬੋਲਾਂਗੇ ਜੀ, ਬੈਸਟ ਹੈ। ਅਸੀਂ ਪੰਜਾਬੀ ਹਾਂ ਤਾਂ ਪੰਜਾਬੀ ਹੀ ਬੋਲਾਂਗੇ। ਬਾਕੀ ਤੁਸੀਂ ਇਸ ਪੈਕ ਨੂੰ ਮੈਂ ਦੱਸਾਂਗੀ ਕਿਵੇਂ ਲਗਾਉਣਾ ਆ। ਪਹਿਲਾਂ ਤੁਸੀਂ ਆਪਣੇ ਫੇਸ ਨੂੰ ਚੰਗੀ ਤਰ੍ਹਾਂ ਕਲੀਨ ਕਰਨਾ ਹੈ ਕਿਸੇ ਵੀ ਫੇਸ ਵਾਸ਼ ਦੇ ਨਾਲ। ਫਿਰ ਪਹਿਲਾ ਸਟੈਪ ਮੈਂ ਤੁਹਾਨੂੰ ਦੱਸਦੀ, ਇਸ ਤੋਂ ਪਹਿਲਾਂ ਅਸੀਂ ਕੀ ਕਰਨਾ ਆ। ਤੁਸੀਂ ਇੱਕ ਬਾਉਲ ਲੈ ਲਓ। ਤੁਹਾਨੂੰ ਪਤਾ ਹੀ ਹੈ ਜੀ, ਫੇਵਰਟ ਮੇਰਾ ਰੋ ਮਿਲਕ, ਹਰ ਵੀਡੀਓ ਦੇ ਵਿੱਚ ਪਹਿਲੇ ਨੰਬਰ ਤੇ ਹੁੰਦਾ ਹੈ ਮੇਰਾ ਰੋ ਮਿਲਕ। ਰੋ ਮਿਲਕ ਲੈ ਲੈਣਾ ਤੁਸੀਂ ਥੋੜ੍ਹਾ ਜਿਹਾ। ਇਹਦੇ ਵਿੱਚ ਫਿਰ ਤੁਸੀਂ ਕੀ ਕਰਨਾ, ਕਸਤੂਰੀ ਹਲਦੀ ਪਾਣੀ ਆ। ਆਹ ਦੇਖੋ, ਮੇਰੀ ਥੋੜ੍ਹੀ ਜਿਹੀ ਨਾ ਮੈਂ ਮੰਗਾਈ ਸੀ ਤੇ ਇੰਨੀ ਕੁ ਰਹਿ ਗਈ, ਇੰਨੀ ਕੁ ਪਾ ਲਿਓ ਤੁਸੀਂ। ਕਸਤੂਰੀ ਹਲਦੀ ਪਾ ਕੇ ਚੰਗੀ ਤਰ੍ਹਾਂ ਇਸ ਨੂੰ, ਖਾਣੇ ਵਾਲੀ ਹਲਦੀ ਨਹੀਂ ਪਾਣੀ, ਕਸਤੂਰੀ ਹਲਦੀ ਪਾਣੀ ਆਪਾਂ। ਉਹ ਨਾਲੇ ਰੰਗ ਨਹੀਂ ਦੇਵੇਗੀ ਤੁਹਾਡੇ ਫੇਸ ਦੇ ਉੱਪਰ। ਚੰਗੀ ਤਰ੍ਹਾਂ ਇਹਨੂੰ ਮਿਲਾ ਲਓ। ਪਹਿਲਾਂ ਤੁਸੀਂ ਫੇਸ ਨੂੰ ਵਾਸ਼ ਕਰਨਾ ਆ, ਫਿਰ ਤੁਸੀਂ ਇਹ ਵਾਲਾ ਸਟੈਪ ਫੋਲੋ ਕਰਨਾ ਜੀ। ਫਿਰ ਅਸੀਂ ਆਪਣੇ ਫੇਸ ਨੂੰ ਚੰਗੀ ਤਰ੍ਹਾਂ, ਕਾਟਨ ਬੋਲ ਲੈ ਲਓ ਇੱਕ, ਉਹਨੂੰ ਥੋੜ੍ਹਾ ਡਿੱਪ ਕਰਕੇ ਨਾ ਐਵੇਂ ਆਪਣੇ ਫੇਸ ਨੂੰ ਚੰਗੀ ਤਰ੍ਹਾਂ ਕਲੀਨ ਕਰੋ ਟਰਮਰਿਕ ਔਰ ਕੱਚੇ ਦੁੱਧ ਨਾਲ। ਤੁਹਾਨੂੰ ਪਤਾ ਹਲਦੀ ਬਹੁਤ ਹੀ ਫਾਇਦੇਮੰਦ ਹੈ ਜੀ। ਤੁਸੀਂ ਡੇਲੀ ਰਾਤ ਨੂੰ ਹਲਦੀ ਵਾਲਾ ਦੁੱਧ ਪੀਆ ਕਰੋ, ਜਿਨ੍ਹਾਂ ਦੇ ਪਿਗਮੈਂਟੇਸ਼ਨ ਨੇ, ਪਿੰਪਲ ਐਕਣੇ ਨਿਕਲਦੇ ਆ ਨਾ ਜਿਨ੍ਹਾਂ ਦੇ, ਡੇਲੀ ਰਾਤ ਨੂੰ ਹਲਦੀ ਵਾਲਾ ਦੁੱਧ ਪੀਓ ਤੁਸੀਂ। ਗਰਮ ਦੁੱਧ ਦੇ ਵਿੱਚ ਥੋੜ੍ਹੀ ਹਲਦੀ ਪਾ ਕੇ ਉਸ ਨੂੰ ਪੀ ਲਓ ਤੁਸੀਂ, ਪਿੰਪਲ ਐਕਣੇ ਵੀ ਠੀਕ ਹੁੰਦੇ ਆ, ਬਹੁਤ ਵਧੀਆ ਰਿਜ਼ਲਟ ਆਵੇਗਾ ਜੀ। ਚੰਗੀ ਤਰ੍ਹਾਂ ਕਲੀਨ ਕਰਨਾ ਤੁਸੀਂ ਆਪਣੇ ਫੇਸ ਨੂੰ ਇਹਦੇ ਨਾਲ। ਪਹਿਲਾਂ ਫੇਸ ਵਾਸ਼ ਕਰਨਾ, ਫਿਰ ਇਹ ਸਟੈਪ ਕਰਨਾ ਦੂਸਰਾ, ਫਿਰ ਹੀ ਤੁਸੀਂ ਪੈਕ ਲਗਾਓਗੇ। ਇਹਦੇ ਨਾਲ ਤੁਹਾਡੀ ਸਕਿਨ ਤੇ ਜੋ ਵੀ ਗੰਦਗੀ ਵਗੈਰਾ ਸਭ ਰਿਮੂਵ ਹੋ ਜਾਏਗੀ, ਨਿਕਲ ਜਾਵੇਗੀ, ਸਕਿਨ ਬਹੁਤ ਹੀ ਫੇਅਰ ਹੋ ਜਾਏਗੀ ਤੁਹਾਡੀ।
ਹਾਂਜੀ, ਇਸ ਤਰ੍ਹਾਂ ਚੰਗੀ ਤਰ੍ਹਾਂ ਤੁਸੀਂ ਕਲੀਨ ਕਰ ਲੈਣਾ। ਮੈਂ ਹੁਣ ਆਪਣਾ ਹੈਂਡ ਨੂੰ ਵਾਸ਼ ਕਰ ਲਾਂ। ਹਾਂਜੀ, ਹੁਣ ਅਸੀਂ ਪੈਕ ਤਿਆਰ ਕਰਦੇ ਹਾਂ ਜੀ। ਮੈਂ ਆਪਣੇ ਹੈਂਡ ਨੂੰ ਦੇਖ ਲਓ ਵਾਸ਼ ਕਰ ਲਿਆ। ਪੈਕ ਤਿਆਰ ਕਰੀਏ ਹੁਣ ਅਸੀਂ। ਇਹਦੇ ਵਿੱਚ ਅਸੀਂ ਪਾਵਾਂਗੇ ਜੀ ਦਾਲਚੀਨੀ ਦਾ ਪਾਊਡਰ। ਜ਼ਿਆਦਾ ਨਹੀਂ ਪਾਣਾ, ਦੇਖੋ ਜੀ, ਇੰਨਾ ਕੁ ਲੈਣਾ ਤੁਸੀਂ, ਇਹ ਤੋਂ ਜ਼ਿਆਦਾ ਨਹੀਂ ਲੈਣਾ ਤੁਸੀਂ ਦਾਲਚੀਨੀ ਦਾ ਪਾਊਡਰ। ਹੁਣ ਅਸੀਂ ਪਾਵਾਂਗੇ ਇਹਦੇ ਵਿੱਚ ਮਲੇਠੀ ਪਾਊਡਰ। ਇੰਨਾ ਕੁ ਮਲੇਠੀ ਪਾਊਡਰ ਪਾ ਲਿਆ ਤੁਸੀਂ। ਇਹਦੇ ਵਿੱਚ ਐਡ ਕਰੋ ਤੁਸੀਂ ਹੁਣ ਹਨੀ। ਰਿੰਕਲ ਵਗੈਰਾ ਰਿਮੂਵ ਕਰੇਗਾ, ਸਕਿਨ ਨੂੰ ਹਾਈਡਰੇਟ ਬਣਾ ਕੇ ਰੱਖੇਗਾ, ਸੌਫਟ ਸ਼ਾਈਨ ਆਏਗੀ। ਫਿਰ ਅਸੀਂ ਕੱਚਾ ਦੁੱਧ ਪਾਉਣਾ ਆ, ਓਨਾ ਕੁ ਪਾਵਾਂਗੇ ਜਿੰਨਾ ਕੁ ਸਾਡਾ ਪੇਸਟ ਤਿਆਰ ਹੋ ਜਾਵੇ। ਓਨਾ ਕੁ ਬਣਾਇਆ ਕਰੋ। ਜੇ ਤੁਸੀਂ ਆਪਣੀ ਨੈਕ ਤੇ ਵੀ ਲਗਾਉਣਾ ਤਾਂ ਜ਼ਿਆਦਾ ਵੀ ਬਣਾ ਸਕਦੇ ਜੇ ਤੁਸੀਂ, ਪਰ ਇਹ ਥੋੜਾ ਮੋਟਾ ਮੋਟਾ ਨਹੀਂ ਬਣਾਉਣਾ ਤੁਸੀਂ ਦਾਲਚੀਨੀ ਦਾ ਪੈਕ। ਇਹਦੇ ਵਿੱਚ ਥੋੜਾ ਮੈਂ ਮਲੇਠੀ ਪਾਊਡਰ ਐਡ ਕਰਾਂਗੀ, ਥੋੜਾ ਲਿਕਵਿਡ ਲੱਗ ਰਿਹਾ ਮੈਨੂੰ। ਦਾਲਚੀਨੀ ਦਾ ਪਾਊਡਰ ਜਿੰਨਾ ਕੁ ਮੈਂ ਤੁਹਾਨੂੰ ਦੱਸਿਆ, ਸਿਰਫ ਇੰਨਾ ਕੁ ਹੀ ਪਾਉਣਾ ਆ। ਮਤਲਬ ਲਾ ਲਓ ਤੁਸੀਂ ਕਿ ਜਾਂ ਤੁਸੀਂ ਇੱਕ ਚਮਚਾ ਮਲੇਠੀ ਪਾਊਡਰ ਹੈ ਤਾਂ ਹਾਫ ਤੋਂ ਘੱਟ ਹੀ ਤੁਸੀਂ ਦਾਲਚੀਨੀ ਦਾ ਪਾਊਡਰ, ਜ਼ਿਆਦਾ ਨਹੀਂ ਪਾਉਣਾ। ਚੰਗੀ ਤਰ੍ਹਾਂ ਤਿਆਰ ਕਰ ਲਓ ਤੁਸੀਂ, ਮਿਕਸ ਕਰੋ ਚੰਗੀ ਤਰ੍ਹਾਂ, ਇਹਨੂੰ ਮਿਲਾ ਲਓ ਸਾਰੀਆਂ ਚੀਜ਼ਾਂ ਨੂੰ। ਬਹੁਤ ਹੀ ਵਧੀਆ ਪੈਕ ਬਣ ਗਿਆ ਜੀ ਸਾਡਾ। ਪਿਗਮੈਂਟੇਸ਼ਨ ਡਾਰਕ ਹੈ ਸਕਿਨ ਤੁਹਾਡੀ ਬਹੁਤ ਹੀ, ਇਹਦੇ ਨਾਲ ਜੋ ਹੈਗਾ ਨਾ ਦਾਲਚੀਨੀ, ਇਹਦੇ ਨਾਲ ਤੁਹਾਡੀ ਸਕਿਨ ਟਾਈਟ ਵੀ ਹੋਵੇਗੀ, ਬਹੁਤ ਜ਼ਿਆਦਾ ਟਾਈਟ ਹੋਵੇਗੀ। ਜਦ ਟਾਈਟ ਹੋਵੇਗੀ ਤਾਂ ਰਿੰਕਲ ਰਿਮੂਵ ਆਪਣੇ ਆਪ ਹੀ ਹੋਣਗੇ। ਸਕਿਨ ਬਹੁਤ ਟਾਈਟ ਕਰਦੀ ਹੈ ਦਾਲਚੀਨੀ। ਫਿਰ ਅਸੀਂ ਕੀ ਕਰਨਾ, ਆਪਣੇ ਫੇਸ ਦੇ ਉੱਪਰ ਪਹਿਲਾ ਸਟੈਪ ਕੀਤਾ ਸੀ ਨਾ, ਰੋ ਮਿਲਕ ਵਾਲਾ ਕਲੀਨ ਕੀਤਾ ਸੀ ਅਸੀਂ ਫੇਸ ਨੂੰ, ਫਿਰ ਅਸੀਂ ਇਹ ਵਾਲਾ ਪੈਕ ਲਗਾ ਲਾਂਗੇ ਦਾਲਚੀਨੀ ਵਾਲਾ। ਐਵੇਂ ਅਸੀਂ ਜਿੱਥੇ ਤੁਹਾਡੀ ਪਿਗਮੈਂਟੇਸ਼ਨ ਆ ਨਾ, ਉੱਥੇ ਥੋੜਾ ਜ਼ਿਆਦਾ ਮਤਲਬ ਲਗਾਓ ਤੁਸੀਂ, ਪਰ ਲਗਾਉਣਾ ਥੋੜਾ ਮੋਟਾ ਨਹੀਂ ਲਗਾਉਣਾ, ਠੀਕ ਹੈ। ਇਹ ਥੋੜਾ ਨਾ ਜਿਵੇਂ ਅਸੀਂ ਲਗਾਉਂਦੇ ਆ ਆਪਣੇ ਫੇਸ ਦੇ ਉੱਪਰ ਥੋੜਾ ਮਤਲਬ ਜਲਣ ਕਰਦੀ ਹੈ, ਜਿਵੇਂ ਜਲਨ ਜਿਹੀ ਹੁੰਦੀ ਹੈ ਨਾ, ਇਵੇਂ ਹੁੰਦੀ। ਘਬਰਾਉਣ ਦੀ ਨਹੀਂ ਗੱਲ, ਕਿਉਂਕਿ ਇਹ ਵਰਕ ਕਰ ਰਹੀ ਹੁੰਦੀ ਤੁਹਾਡੇ ਫੇਸ ਦੇ ਉੱਪਰ। ਇਹਦੇ ਨਾਲ ਤੁਸੀਂ ਇਹ ਨਹੀਂ ਕਹਿਣਾ ਕਿ ਇਹ ਸਾਨੂੰ ਮਤਲਬ ਸੁਖਾ ਨਹੀਂ ਰਹੀ, ਇਹ ਇਦਾਂ ਹੀ ਕਰਦੀ ਹੈ। ਫੇਸ ਦੇ ਉੱਪਰ ਥੋੜਾ ਜਲਨ ਜਿਹੀ ਹੋਵੇਗੀ ਤੁਹਾਡੇ ਤੇ, ਕੋਈ ਗੱਲ ਨਹੀਂ। ਫਿਰ ਤੁਸੀਂ ਜਿਵੇਂ ਇਸ ਪੈਕ ਨੂੰ ਲਗਾ ਲਿਆ ਨਾ, ਫਿਰ ਤੁਸੀਂ ਇਹਨੂੰ ਡਰਾਈ ਹੋਣ ਵਾਸਤੇ ਨਹੀਂ ਰਹਿਣ ਦੇਣਾ ਕਿ ਅਸੀਂ ਜਿਵੇਂ 10-15 ਮਿੰਟ ਪਹਿਲਾਂ ਕੋਈ ਵੀ ਪੈਕ ਲਗਾਉਂਦੇ ਆ ਤੇ 10-15 ਮਿੰਟ ਰਹਿਣ ਦਿੰਦੇ ਆ। ਅਸੀਂ 10-15 ਮਿੰਟ ਨਹੀਂ ਰੱਖਣਾ ਇਹਨੂੰ, ਸਿਰਫ ਤੁਸੀਂ 2 ਜਾਂ ਵੱਧ ਤੋਂ 3 ਮਿੰਟ, ਜ਼ਿਆਦਾ ਨਹੀਂ ਰੱਖਣਾ, 2-3 ਮਿੰਟ ਰੱਖ ਲਓ ਤੇ ਸਕਿਨ ਤੇ ਤੁਹਾਡੀ ਥੋੜ੍ਹੀ ਜਲਣ ਹੋਏਗੀ। ਮੈਂ ਤੁਹਾਨੂੰ ਬੋਲ ਰਹੀ ਨਾ, ਥੋੜ੍ਹੀ ਜਿਹੀ ਜਲਣ ਹੋਵੇਗੀ, ਤੁਸੀਂ ਸਹਿ ਸਕਦੇ ਜੀ ਇੰਨੀ ਕੁ ਜਲਣ, ਕੋਈ ਗੱਲ ਨਹੀਂ ਜੀ। ਬਾਕੀ ਜੋ ਤੁਸੀਂ ਕੱਚਾ ਦੁੱਧ ਹੈ ਨਾ, ਉਹਨੂੰ ਫਰਿੱਜ ਵਿੱਚ ਰੱਖਣਾ ਆ। ਕੱਚੇ ਦੁੱਧ ਨੂੰ ਜਦੋਂ ਤੁਸੀਂ ਕੱਢ ਕੇ ਜਦੋਂ ਵੀ ਲਿਆਂਦੇ, ਮੋਰਨਿੰਗ ਜਾਂ ਰਾਤ ਨੂੰ ਕਦੋਂ ਵੀ ਲੈਂਦੇ ਜੇ ਨਾ, ਥੋੜ੍ਹਾ ਕੱਢ ਕੇ ਫਰਿੱਜ ਵਿੱਚ ਰੱਖ ਲਓ, ਠੰਡਾ ਦੁੱਧ ਇਹਦੇ ਵਿੱਚ ਪਾਇਓ ਤਾਂ ਜੋ ਥੋੜ੍ਹੀ ਜਲਣ ਥੋੜ੍ਹੀ ਘੱਟ ਹੋ ਜਾਵੇ। ਜਿੱਥੇ ਜਿੱਥੇ ਤੁਹਾਡੀ ਪਿਗਮੈਂਟੇਸ਼ਨ ਨੇ, ਉੱਥੇ ਬਹੁਤ ਵਧੀਆ ਵਰਕ ਕਰੇਗੀ ਜੀ। ਸਕਿਨ ਨੂੰ ਬਹੁਤ ਹੀ ਲਾਈਟ ਬਣਾਵੇਗੀ ਦਾਲਚੀਨੀ ਦਾ ਪੈਕ ਇਹ। ਕਿਸੇ ਦਾ ਕੈਸਟਰੋਲ ਵਧਿਆ ਆ ਜਾਂ ਬੀਪੀ ਦੀ ਕਿਸੇ ਨੂੰ ਪ੍ਰੋਬਲਮ ਹੈ, ਉਹ ਵੀ ਦਾਲਚੀਨੀ ਨੂੰ ਥੋੜ੍ਹਾ ਲੈ ਸਕਦਾ, ਬਹੁਤ ਹੀ ਵਧੀਆ ਨੇ। ਤਾਂ ਪ੍ਰੈਗਨੈਂਟ ਲੇਡੀ ਬਿਲਕੁਲ ਨਾ ਲਗਾਵੇ ਜੇ ਪੈਕ, ਬੱਚੇ ਨਹੀਂ ਲਗਾ ਸਕਦੇ, 20-25 ਸਾਲ ਤੋਂ ਉਮਰ ਤੋਂ ਜ਼ਿਆਦਾ ਹੈ, ਜਿਨ੍ਹਾਂ ਦੇ ਪਿਗਮੈਂਟੇਸ਼ਨ ਨੇ, ਡਾਰਕ ਹੈ, ਹੋਰ ਜਿਨ੍ਹਾਂ ਦੇ ਮੂੰਹ ਦੇ ਉੱਪਰ ਪਿੰਪਲ ਵਗੈਰਾ ਐਕਣੇ ਬਹੁਤ ਜ਼ਿਆਦਾ, ਉਹ ਵੀ ਇਹ ਪੈਕ ਨੂੰ ਨਾ ਲਗਾਉਣ। ਸਿਰਫ ਜਿਨ੍ਹਾਂ ਦੀ ਸਕਿਨ ਦੇ ਉੱਪਰ ਪਿਗਮੈਂਟੇਸ਼ਨ ਹੈ ਨਾ, ਜਿਨ੍ਹਾਂ ਜਿਵੇਂ ਨਿਸ਼ਾਨ ਰਹਿ ਜਾਂਦੇ ਨੇ ਪਿੰਪਲ ਐਕਣੇ ਦੇ, ਉਹਨਾਂ ਵਾਸਤੇ ਆ, ਨਾ ਕਿ ਜਿਨ੍ਹਾਂ ਦੇ ਉੱਪਰ ਪਿੰਪਲ ਬਹੁਤ ਜ਼ਿਆਦਾ ਤੇ ਉਹ ਇਹ ਪੈਕ ਲਗਾ ਲੈਣ। ਪੈਕ ਨਹੀਂ ਲਗਾਉਣਾ ਉਹਨਾਂ ਨੇ, ਪਿੰਪਲ ਵਾਲਿਆਂ ਨੇ ਨਹੀਂ ਲਗਾਉਣਾ, ਐਕਣੇ ਵਾਲਿਆਂ ਨੇ ਨਹੀਂ ਲਗਾਉਣਾ, ਪ੍ਰੈਗਨੈਂਟ ਲੇਡੀ ਨੇ ਨਹੀਂ ਲਗਾਉਣਾ ਜੇ ਪੈਕ, ਠੀਕ ਹੈ। ਇਸ ਗੱਲਾਂ ਦਾ ਧਿਆਨ ਰੱਖਣਾ ਤੁਸੀਂ। ਬਾਕੀ ਜਦੋਂ ਪੈਕ ਲਗਾਓਗੇ, ਥੋੜ੍ਹੀ ਬਹੁਤੀ ਜਲਣ ਹੋਣੀ ਆ, ਘਬਰਾਉਣ ਦੀ ਕੋਈ ਗੱਲ ਨਹੀਂ ਆ। ਫਿਰ ਜਦੋਂ ਤੁਸੀਂ 2-3 ਮਿੰਟ ਹੋ ਗਏ ਨਾ, ਫਿਰ ਤੁਸੀਂ ਇਸ ਨੂੰ ਉਤਾਰਨਾ ਕਿਵੇਂ ਆ? ਉਤਾਰਨਾ ਅਸੀਂ, ਆ ਦੇਖੋ, ਕੱਚਾ ਹੀ ਦੁੱਧ ਹੀ ਲੈਣਾ ਆਪਾਂ, ਠੰਡਾ ਹੋਇਆ ਫਰਿੱਜ ਵਿੱਚ ਰੱਖਿਆ ਜੋ ਅਸੀਂ ਦੁੱਧ ਹੈ ਨਾ, ਉਸ ਨੂੰ ਹੀ ਲੈਣਾ ਆ। ਜਿਵੇਂ 2-3 ਮਿੰਟ ਤੁਹਾਡੇ ਹੋ ਗਏ, ਇਹਦੇ ਉੱਪਰ ਕੱਚਾ ਦੁੱਧ ਆਪਣੇ ਫੇਸ ਦੇ ਉੱਪਰ ਐਵੇਂ ਨਾ, ਕੱਚਾ ਦੁੱਧ ਜਾਂ ਠੰਡਾ ਦਹੀਂ ਤੁਸੀਂ ਲੈ ਸਕਦੇ ਜੀ। ਚੰਗੀ ਤਰ੍ਹਾਂ ਐਵੇਂ ਨਾ ਮਸਾਜ ਕਰਨੀ 2 ਮਿੰਟ, ਸੌਫਟ ਹੱਥਾਂ ਦੇ ਨਾਲ ਮਸਾਜ ਕਰਨੀ ਹੈ, ਬਹੁਤਾ ਰਗੜਨਾ ਨਹੀਂ ਸਕਿਨ ਨੂੰ, ਰਗੜ ਰਗੜ ਕੇ ਖਰਾਬ ਨਹੀਂ ਕਰ ਲੈਣਾ ਅਸੀਂ ਆਪਣੀ ਸਕਿਨ ਨੂੰ। ਸੌਫਟ ਹੱਥਾਂ ਦੇ ਨਾਲ 2-3 ਮਿੰਟ ਹੀ ਲਗਾਉਣਾ ਇਸ ਪੈਕ ਨੂੰ, ਜ਼ਿਆਦਾ ਨਹੀਂ ਲਗਾਉਣਾ ਤੁਸੀਂ। ਤੁਹਾਨੂੰ ਮੈਂ ਤਾਂ ਬਾਰ-ਬਾਰ ਬੋਲਨੀ ਕਿ ਤੁਸੀਂ 10-15 ਮਿੰਟ ਨਹੀਂ ਰੱਖ ਲੈਣਾ, ਕਿਉਂਕਿ ਦਾਲਚੀਨੀ ਪਈ ਹੋਈ ਹੈ ਨਾ, ਜਲਣ ਬਹੁਤ ਹੋਵੇਗੀ, ਕਈਆਂ ਨੂੰ ਤਾਂ ਬਹੁਤ ਜ਼ਿਆਦਾ ਹੋਵੇਗੀ। ਮੈਂ ਫਸਟ ਟਾਈਮ ਜਦੋਂ ਲਗਾਇਆ ਸੀ ਨਾ ਇੱਕ ਦੋ ਵਾਰ, ਉਦੋਂ ਤਾਂ ਮੈਨੂੰ ਮਤਲਬ ਜਲਣ ਹੁੰਦੀ ਸੀ। ਹੁਣ ਮੈਂ ਜਿਵੇਂ ਇਹਨੂੰ ਕਈ ਵਾਰ ਬੇਸਨ 'ਚ, ਕਈ ਵਾਰੀ ਮੈਂ ਇਹਨਾਂ ਨੂੰ ਮੁਲਤਾਨੀ ਮਿੱਟੀ 'ਚ ਐਵੇਂ ਮਤਲਬ ਐਡ ਕਰਕੇ ਨਾ, ਇਕੱਲੇ ਨੂੰ ਨਹੀਂ ਲਗਾਉਂਦੀ ਫਿਰ ਮੈਂ ਦਾਲਚੀਨੀ। ਇਕੱਲਾ ਅਸੀਂ ਲਗਾਵਾਂਗੇ, ਜ਼ਿਆਦਾ ਜਲਨ ਹੁੰਦੀ ਆ। ਕਿਸੇ ਵੀ ਮਤਲਬ ਤੁਸੀਂ ਬੇਸਨ ਦੇ ਵਿੱਚ ਪਾ ਲਓ ਮੁਲਤਾਨੀ ਮਿੱਟੀ ਜਾਂ ਮਲੇਠੀ ਪਾਊਡਰ, ਚੰਦਨ ਪਾਊਡਰ, ਹੈ ਨਾ, ਐਵੇਂ ਤੁਸੀਂ ਉਹਨਾਂ ਚੀਜ਼ਾਂ 'ਚ, ਰਾਈਸ ਫਲਾਰ, ਕਿਸੇ ਵਿੱਚ ਵੀ ਐਡ ਕਰਕੇ ਤੁਸੀਂ ਲਗਾ ਸਕਦੇ ਜੇ। ਇਕੱਲੇ ਨੂੰ ਲਗਾਵਾਂਗੇ ਤਾਂ ਫਿਰ ਜਲਣ ਹੋਵੇਗੀ ਜ਼ਿਆਦਾ। ਇਹਦੇ ਨਾਲ ਵੀ ਥੋੜ੍ਹੀ ਥੋੜ੍ਹੀ ਹੁੰਦੀ ਆ, ਮਤਲਬ ਜ਼ਿਆਦਾ ਹੁੰਦੀ ਜੇ ਸਿੰਗਲ ਲਗਾਈਏ ਨਾ ਆਪਾਂ ਦਾਲਚੀਨੀ, ਫਿਰ ਹੁੰਦੀ ਆ, ਇਹਦੇ ਨਾਲ ਥੋੜ੍ਹੀ ਹੁੰਦੀ ਆ। ਐਵੇਂ ਅਸੀਂ ਮਸਾਜ ਕਰਾਂਗੇ ਜੀ। ਮਸਾਜ ਕਰਕੇ ਫਿਰ ਅਸੀਂ ਆਪਣੇ ਮਤਲਬ ਫੇਸ ਨੂੰ ਚੰਗੀ ਤਰ੍ਹਾਂ ਪਾਣੀ, ਨੋਰਮਲ ਪਾਣੀ ਦੇ ਨਾਲ ਹੀ ਵਾਸ਼ ਕਰ ਲਓ। ਬਾਅਦ ਵਿੱਚ ਤੁਸੀਂ ਕੋਈ ਕੋਕੋਨਟ ਆਇਲ ਜਾਂ ਦੇਸੀ ਘੀ ਜ਼ਰੂਰ ਲਗਾਉਣਾ ਫੇਸ ਦੇ ਉੱਪਰ, ਕੋਈ ਵੀ ਐਲੋਵੇਰਾ ਜੈਲ ਲਗਾ ਲਓ, ਜੋ ਵੀ ਤੁਹਾਨੂੰ ਚੰਗਾ ਲੱਗਦਾ ਉਹ ਲਗਾ ਲਓ। ਤੇ ਰਿਜ਼ਲਟ ਬਹੁਤ ਵਧੀਆ, ਪਿਗਮੈਂਟੇਸ਼ਨ ਡਾਰਕ ਜੋ ਤੁਹਾਡੀ ਸਕਿਨ ਹੈ, ਬਿਲਕੁਲ ਡਲ ਹੈ, ਬਿਲਕੁਲ ਠੀਕ ਹੋਵੇਗੀ, ਚਮਕੇਗੀ ਸਕਿਨ ਤੁਹਾਡੀ, ਗੋਰੀ ਹੋ ਜਾਏਗੀ। ਇੱਕ ਵਾਰ ਲਗਾਉਣ ਨਾਲ ਨਹੀਂ ਹੋਵੇਗੀ। ਤੁਸੀਂ ਵੀਕ ਦੇ ਵਿੱਚ ਇੱਕ ਵਾਰ ਇਹ ਪੈਕ ਲਗਾਉਣਾ, ਜ਼ਿਆਦਾ ਦੋ ਵਾਰ ਨਹੀਂ ਲਗਾਉਣਾ ਜਾਂ ਤਿੰਨ ਵਾਰ ਨਹੀਂ ਲਗਾਉਣਾ, ਇੱਕ ਵਾਰ ਲਗਾਉਣਾ ਪੈਕ, 2 ਮਿੰਟ ਹੀ ਰੱਖਣਾ ਬਸ। ਮਸਾਜ ਕਰਕੇ ਇਸ ਨੂੰ ਠੰਡੇ ਪਾਣੀ ਨਾਲ ਆਪਣਾ ਫੇਸ ਨੂੰ ਵਾਸ਼ ਕਰ ਲਓ, ਕੋਈ ਆਇਲ ਦੀ ਮਸਾਜ ਕਰ ਲਓ 2 ਮਿੰਟ ਵਾਸਤੇ। ਸ਼ਾਮ ਨੂੰ ਪੈਕ ਲਗਾਉਣਾ ਬੈਸਟ ਹੈ ਜੀ, ਸਵੇਰ ਦੀ ਬਜਾਏ ਤੁਸੀਂ ਸ਼ਾਮ ਨੂੰ ਪੈਕ ਲਗਾਇਆ ਕਰੋ, ਰਿਜ਼ਲਟ ਬਹੁਤ ਹੀ ਵਧੀਆ ਮਿਲਦਾ ਸ਼ਾਮ ਨੂੰ ਪੈਕ ਦਾ। ਜੋ ਵੀ ਵੀਡੀਓ ਦੇਖ ਲਿਆ, ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਪਲੀਜ਼ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। Thank you ਸਭੀ ਕੋ।